ਗੱਲ ਕਰਦੇ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ ਦੂਜੀ ਵਾਰ MP ਬਣ ਚੁੱਕੇ। ਪਟਿਆਲਾ 'ਚ ਲੋਕਾਂ ਨੇ ਧਰਮਵੀਰ ਗਾਂਧੀ ਨੂੰ ਬਹੁਤ ਪਸੰਦ ਕੀਤਾ, ਲੇਕਿਨ ਫਾਈਟ ਬੜੀ ਟਫ ਸੀ। ਹੁਣ ਪਟਿਆਲਾ ਦੇ ਜਿਹੜੇ 9 ਹਲਕੇ ਨੇ, ਆਪਾਂ ਗੱਲ ਕਰਦੇ ਨਾਭਾ, ਸ਼ੁਤਰਾਣਾ, ਘਨੌਰ, ਪਟਿਆਲਾ ਦਿਹਾਤੀ, ਸਨੌਰ, ਸਮਾਣਾ, ਰਾਜਪੁਰਾ, ਡੇਰਾਬੱਸੀ ਤੇ ਪਟਿਆਲਾ। ਹੁਣ ਅਗਰ ਗੱਲ ਕੀਤੀ ਨਾਭਾ, ਨਾਭਾ ਉਹ MLA ਸੀ ਆਮ ਇਹਦੇ 'ਚ ਆਪਾਂ ਇੱਕ ਹੋਰ ਗੱਲ ਕਿ ਇਸ ਪਟਿਆਲਾ ਤੋਂ 3 ਹਲਕਿਆਂ 'ਚ ਕਾਂਗਰਸ ਪਾਰਟੀ ਨੇ ਲੀਡ ਕੀਤੀ ਆ, 3 ਤੇ ਭਾਰਤੀ ਜਨਤਾ ਪਾਰਟੀ ਨੇ ਲੀਡ ਕੀਤੀ ਆ ਤੇ 3 ਤੇ ਹੀ aam aadmi party ਨੇ ਲੀਡ ਕੀਤੀ ਆ। ਇਸੇ ਕਰਕੇ ਇਸ ਹਲਕੇ ਦੇ ਵਿੱਚ ਵੀ ਟਫ ਫਾਈਟ ਵੀ 9 ਹਲਕੇ, 9ਵਾਂ ਦੇ ਵਿੱਚ ਕਦੀ ਆਪ ਅੱਗੇ ਸੀ, ਕਦੀ ਬੀਜੇਪੀ ਅੱਗੇ ਸੀ ਤੇ ਕਦੀ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਅੱਗੇ।
ਇਸੇ ਕਰਕੇ ਜਿਹੜਾ ਮਾਰਜਨ ਹੈ ਡਾਕਟਰ ਗਾਂਧੀ ਦਾ ਜਿੱਤਣ ਦਾ, ਉਹ ਵੀ ਬੜਾ ਛੋਟਾ ਜਿਹਾ ਰਿਹਾ, ਕਿਉਂਕਿ ਫਾਈਟ ਉੱਥੇ ਵੀ ਜ਼ਿਆਦਾ ਕਲੋਜ਼ ਦੇਖੀ ਗਈ, ਕਿਉਂਕਿ aam aadmi party ਨੇ ਵੀ ਲੀਡ ਥੋੜੀ ਦੇਰ ਤੇ ਲਈ, ਇੱਥੋਂ ਤੱਕ ਕਿ ਭਾਰਤੀ ਜਨਤਾ ਪਾਰਟੀ ਨੇ ਲੀਡ ਲਈ, ਫਿਰ ਡਾਕਟਰ ਗਾਂਧੀ ਆ ਗਏ ਸਭ ਤੋਂ ਅੱਗੇ।
ਹਾਂ, ਹੁਣ ਜਿਹੜੇ ਹਲਕਿਆਂ ਦੇ ਵਿੱਚ ਕਾਂਗਰਸ ਅੱਗੇ ਰਹੀ ਹੈ, ਜਿਹਦੇ ਕਰਕੇ ਡਾਕਟਰ ਧਰਮਵੀਰ ਗਾਂਧੀ ਜਿੱਤੇ ਨੇ, ਉਹਦੇ ਕਰਕੇ ਨਾਭਾ ਜਿਹੜੇ ਉੱਥੇ MLA ਨੇ ਦੇਵ ਮਾਨ ਸਾਹਿਬ, ਉਹ ਜਿਹੜੇ ਕਹਿੰਦੇ ਸੀ ਕਿ ਅਸੀਂ ਗਾਂ ਨੂੰ ਰਾਸ਼ਟਰੀ ਪੰਛੀ ਬਣਾਵਾਂਗੇ, ਉਹ ਆਪਣਾ ਹਲਕਾ ਹਾਰ ਗਏ ਨੇ। ਸ਼ੁਤਰਾਣਾ ਤੋਂ ਉਹਨਾਂ ਦੇ ਕੁਲਵੰਤ ਸਿੰਘ ਬਾਜੀਗਰ, ਉਹ MLA ਹਾਰ ਗਏ ਨੇ। ਘਨੌਰ ਤੋਂ ਜਿਹੜੇ ਕਬੱਡੀ ਪਲੇਅਰ ਨੇ, ਉਹਨਾਂ ਦਾ ਨਾਮ ਗੁਰਲਾਲ ਸਿੰਘ ਘਨੌਰ, ਉਹ ਵੀ ਹਾਰ ਗਏ ਨੇ।
ਜੀ, ਘਨੌਰ ਵਾਲੇ,
ਹੁਣ ਜਿੱਥੇ ਬੀਜੇਪੀ ਪਟਿਆਲੇ ਦੇ 3 ਹਲਕਿਆਂ ਤੋਂ ਜਿੱਤੀ ਹੈ, ਇੱਕ ਤੇ ਪਟਿਆਲਾ ਸ਼ਹਿਰ ਦੇ ਪੇਂਡੂ ਹਲਕੇ 'ਚ ਉਹ ਜਿੱਤੀ ਹੈਗੀ ਹੈ, ਜਿੱਥੇ ਡਾਕਟਰ ਬਲਬੀਰ ਸਿੰਘ ਦਾ ਖੁਦ ਦਾ ਹਲਕਾ, ਜਿੱਥੋਂ ਬਲਬੀਰ ਸਿੰਘ ਖੁਦ ਹਾਰੇ ਨੇ, ਉੱਥੋਂ ਭਾਰਤੀ ਜਨਤਾ ਪਾਰਟੀ ਜਿੱਤੀ ਹੈ।
ਪਟਿਆਲਾ ਦਿਹਾਤੀ,
ਸਨੌਰ ਤੋਂ ਜਿਹੜੇ ਇੱਕ ਹੋਰ aam aadmi party ਦੇ ਜਿਹੜੇ ਵੀਡੀਓ ਚੰਦ ਜਿਹਨੇ ਚਾੜੇ ਹੈਗੇ ਨੇ, ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ, ਉਹ ਸਨੌਰ ਤੋਂ ਹਾਰ ਗਏ ਨੇ, ਉੱਥੋਂ ਵੀ ਭਾਰਤੀ ਜਨਤਾ ਪਾਰਟੀ ਜਿੱਤੀ ਹੈ। ਤੇ ਅਨਮੋਲ ਗਗਨਮਾਨ, ਚੇਤਨ ਸਿੰਘ ਜੋੜੇ ਮਾਜਰਾ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਉਹ ਹਾਰੇ ਨੇ, ਬੁਰੀ ਤਰ੍ਹਾਂ ਹਾਰੇ ਨੇ।
ਜੀ,
ਔਰ ਇਸੇ ਤਰ੍ਹਾਂ ਕਰਤਾਰਪੁਰ ਸਰ ਤੋਂ ਮੰਤਰੀ ਬਲਕਾਰ ਸਿੰਘ ਬੁਰੀ ਤਰ੍ਹਾਂ ਹਾਰੇ ਨੇ।
ਹਲਕਾ ਕਰਤਾਰਪੁਰ ਤੋਂ ਮੰਤਰੀ ਬਲਕਾਰ ਸਿੰਘ ਹਾਰ ਗਏ
ਲਾਲਜੀਤ ਸਿੰਘ ਭੁੱਲਰ ਹੋਣੀ ਜਿਹੜੇ ਪੱਟੀ ਤੋਂ ਉਮੀਦਵਾਰ ਵੀ ਹਾਰੇ ਨੇ, ਮੰਤਰੀ, ਕੈਬਨਿਟ ਮੰਤਰੀ ਅਨਮੋਲ ਗਗਨਮਾਨ। ਹੁਣ ਆਪਾਂ ਗੱਲ ਕਰਦੇ ਕਿ ਭਾਜਪਾ 3 ਹਲਕਿਆਂ ਤੋਂ ਜਿੱਤੀ ਹੈ ਤੇ ਜਿਹੜੀ aam aadmi party 3 ਹਲਕਿਆਂ ਤੋਂ ਰਹੀ ਹੈ ਰਾਜਪੁਰਾ ਤੋਂ, ਜਿਹੜੀ ਬੀਬੀ ਨੇ ਸਭ ਤੋਂ ਪਹਿਲਾਂ ਵੀਡੀਓ ਬਣਾ ਕੇ ਕਿਹਾ ਸੀ ਮੈਂ ਤੇ ਆਪਣਾ ਫਰਜ਼ ਨਿਭਾਤਾ ਤੇ ਤੁਸੀਂ ਵੀ ਹੁਣ ਝਾੜੂ ਵਾਲਾ ਬਟਨ ਦੱਬੋ, ਉਹ ਵੀ ਜਿੱਤ ਗਏ ਨੇ ਰਾਜਪੁਰਾ।
ਜੀ।
ਡੇਰਾ ਬੱਸੀ ਤੋਂ ਬੜਾ ਇੰਟਰਸਟਿੰਗ ਸੀਨ ਆ ਗਿਆ ਕਿ ਐਨ ਕੇ ਸ਼ਰਮਾ 2 ਵਾਰ MLA ਰਹਿ ਚੁੱਕੇ ਨੇ ਇੱਥੋਂ, ਪਰ ਉੱਥੋਂ ਵੀ aam aadmi party ਦੇ ਜਿਹੜੇ MLA ਨੇ ਗੁਰਦੀਪ ਸਿੰਘ ਰੰਧਾਵਾ, ਉਹ ਜਿੱਤੇ ਹੈਗੇ ਨੇ। ਔਰ ਦੂਜਾ ਪਟਿਆਲਾ ਜਿਹੜਾ ਸ਼ਹਿਰ ਆ, ਉਹ ਦੇਖੋ ਇੰਟਰਸਟਿੰਗ ਗੱਲ, ਪਟਿਆਲਾ ਸ਼ਹਿਰ ਤੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਰਹੇ ਨੇ ਤੇ ਉੱਥੋਂ ਪਟਿਆਲਾ ਤੋਂ ਬੀਜੇਪੀ ਹਾਰੀ ਆ, ਕੈਪਟਨ ਪਰਿਵਾਰ ਹਾਰਿਆ, ਪਰ ਉਹ ਜਾ ਕੇ ਪਟਿਆਲਾ ਦਿਹਾਤੀ ਤੋਂ ਬੀਜੇਪੀ ਜਿੱਤੀ। ਇਹਦਾ ਮਤਲਬ ਪਟਿਆਲਾ ਸ਼ਹਿਰ 'ਚ ਵੀ ਹੁਣ ਕੈਪਟਨ ਅਮਰਿੰਦਰ ਪਰਿਵਾਰ ਦਾ ਜਲਵਾ ਖਤਮ ਹੋ ਗਿਆ।
ਫਿਰ ਪਟਿਆਲਾ ਸ਼ਹਿਰ ਤੋਂ ਜਿੱਤਿਆ ਕੌਣ ਹੈ?
ਪਟਿਆਲਾ ਤੋਂ aam aadmi party, ਮਤਲਬ ਜਿਹੜੇ ਅਜੀਤਪਾਲ ਸਿੰਘ ਕੋਹਲੀ, ਜਿਨ੍ਹਾਂ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ ਸੀ, ਉਹ ਆਪਣਾ ਰੁਤਬਾ ਕਾਇਮ ਰੱਖ ਸਕੇ। ਹੁਣ ਡਾਕਟਰ ਗਾਂਧੀ ਕਿਉਂ ਜਿੱਤੇ ਨੇ? ਡਾਕਟਰ ਧਰਮ, ਇੱਕ ਤੇ ਇਮਾਨਦਾਰ ਛਵੀ, ਮਰੀਜ਼ਾਂ ਦੇ ਵਿੱਚ ਬੇਹੱਦ ਕੰਮ ਕਰਦੇ ਨੇ, ਘੱਟ 70 ਕੀ ਰੁਪਏ ਫੀਸ ਦਿੰਦੇ ਨੇ ਮਾਮੂਲੀ ਜੀ, ਦਵਾਈ ਵੀ ਮੁਫਤ ਦੇ ਦਿੰਦੇ, ਉਹ ਵੀ ਵਜ੍ਹਾ। ਪਹਿਲੇ ਤੋਂ ਹੀ ਕਾਂਗਰਸ ਦਾ ਇੱਕ ਵੱਡਾ ਵੋਟ ਬੈਂਕ ਸੀ ਔਰ ਡਾਕਟਰ ਗਾਂਧੀ ਦੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਕੜ ਮਜ਼ਬੂਤ ਸੀ ਔਰ ਦੂਜਾ ਕਿਸਾਨਾਂ ਦਾ ਵੀ ਉਹਨੂੰ ਸਮਰਥਨ ਮਿਲਿਆ ਸੀ, ਕਿਉਂਕਿ ਉਹ ਕਿਸਾਨੀ ਅੰਦੋਲਨ ਦੇ ਵਿੱਚ ਵੀ ਪਾਰਟਿਸਿਪੇਟ ਕਰਦੇ ਰਹੇ। ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਕਿਉਂ ਹਾਰੇ ਨੇ? ਉਹਦੀ ਵਜ੍ਹਾ 2.5 ਸਾਲ ਦੇ ਸਰਕਾਰ ਦੇ ਕੰਮਕਾਜ, ਸਿਹਤ ਮੰਤਰੀ ਹੋਣ ਦੇ ਬਾਵਜੂਦ ਵੀ ਉਹ ਆਪਣਾ ਰਸੂਖ ਨਹੀਂ ਵਧਾ ਸਕੇ, ਆਪਣਾ ਹਲਕਾ ਵੀ ਨਹੀਂ ਬਚਾ ਸਕੇ ਔਰ ਹੈਲਥ ਡਿਪਾਰਟਮੈਂਟ ਦੇ ਮੁਲਾਜ਼ਮਾਂ ਦੇ ਨਾਅਰੇ, ਸਰਕਾਰ ਦੇ ਨਾਅਰੇ ਉਹਨਾਂ ਦੇ ਖਿਲਾਫ ਵੀ ਭੁਗਤੇ ਨੇ। ਵੈਸੇ ਜਿੱਤ ਦਾ ਜਿਹੜਾ ਫਰਕ ਆ ਉਹ ਜ਼ਿਆਦਾ ਨਹੀਂ ਹੈ। 26.54 ਵੋਟ ਬੈਂਕ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਜਿੱਤੇ ਨੇ। ਹਾਰੇ ਜਿਹੜੇ ਡਾਕਟਰ ਬਲਬੀਰ ਸਿੰਘ, ਉਹ ਮਹਿਜ 1.29% ਦੇ ਨਾਲ ਹਾਰੇ ਨੇ। ਮਾਰਜਨ ਜ਼ਿਆਦਾ ਨਹੀਂ, ਲੇਕਿਨ ਜਿੱਤ ਤੇ ਜਿੱਤ ਹੀ ਹੈ ਸੰਦੀਪ।
ਜੀ।